ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur ਤੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਦੇ ਨਾਲ। ਤੇ ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਸੁਣੋਗੇ। ਸਾਰਿਆਂ ਦੇ ਵਧੀਆ ਕੰਮ ਆਉਣ ਵਾਲੀਆਂ ਗੱਲਾਂ ਆਈਆਂ। ਤੇ ਮੇਰਾ ਕਾਫੀ ਟਾਈਮ ਦਾ ਜੀ ਕਰਦਾ ਸੀ ਕਿ ਮੈਂ ਆਪਣੇ ਵਿਚਾਰ, ਕੁਝ ਕੁ ਵਿਚਾਰ ਲੋਕਾਂ ਦੇ ਨਾਲ ਸਾਂਝੇ ਕਰਾਂ। ਤੇ ਵਿਸ਼ਾ ਹੈਗਾ ਗਾ ਵੀ ਜਿਵੇਂ ਅੱਜ ਕੱਲ੍ਹ ਆਪਾਂ ਬੱਚਿਆਂ ਦੀ ਮੈਰਿਜ ਕਰਦੇ ਆਂਗੇ, ਮੈਰਿਜ ਦੇ ਵਿੱਚ ਆਪਾਂ ਬੇਟੇ ਦੀ ਪਹਿਲਾਂ ਮੈਰਿਜ ਦੀ ਮੈਂ ਗੱਲ ਕਰਦੀ ਹਾਂ। ਜਦੋਂ ਆਪਾਂ ਬੇਟੇ ਦੀ ਮੈਰਿਜ ਕਰਦੇ ਹਾਂ ਤਾਂ ਬੇਟੇ ਦੀ ਮੈਰਿਜ ਦੇ ਵਿੱਚ ਆਪਾਂ ਉਸ ਘਰ ਦੇ ਵਿੱਚ ਜਿਹੜਾ ਮਾਹੌਲ ਬਣਿਆ ਹੁੰਦਾ ਗਾ ਵੀ ਆ ਕੁਛ ਕੁ ਘਰਾਂ ਦੇ ਵਿੱਚ ਤਾਂ ਹੁੰਦਾ ਗਾ ਵੀ ਆਪਾਂ ਨੂੰਹ ਵਿਆਹ ਕੇ ਲਿਆਵਾਂਗੇ, ਕੁਛ ਘਰਾਂ ਦੇ ਵਿੱਚ ਹੁੰਦਾ ਕਿ ਆਪਾਂ ਧੀ ਵਿਆਹ ਕੇ ਲਿਆਵਾਂਗੇ। ਜਿਹੜੇ ਘਰਾਂ ਦੇ ਵਿੱਚ ਧੀ ਦਾ ਉਹ ਹੁੰਦਾ ਗਾ, ਉਹ ਘਰਾਂ ਦੇ ਘਰ ਦੇ ਵਿੱਚ ਤਾਂ ਕੋਈ ਰੌਲਾ ਹੀ ਕੁਛ ਨਹੀਂ ਹੈਗਾ ਵੀ ਜਿਹੜੇ ਐ ਸੋਚਦੇ ਆ ਕਿ ਅਸੀਂ ਧੀ ਵਿਆਹ ਕੇ ਲਿਆਵਾਂਗੇ। ਜਿਹੜੇ ਘਰ ਕਹਿੰਦੇ ਆ ਕਿ ਅਸੀਂ ਨੂੰਹ ਵਿਆਹ ਕੇ ਲਿਆਵਾਂਗੇ ਵੀ ਸਾਨੂੰ ਨਹੀਂ, ਉਸ ਘਰ ਦੇ ਵਿੱਚੋਂ ਹੀ ਸਾਰਾ ਕੁਛ ਉਹ ਜਿਹੜੀ ਧੀ ਆਊਗੀ ਉਹੀ ਲੈ ਕੇ ਆਊਗੀ। ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹੈਗੇ। ਜਿੱਦਾਂ ਆਪਾਂ ਬੱਚੇ ਦੀ ਪਹਿਲਾਂ ਮੈਰਿਜ ਕਰਨੀ ਆ, ਮੈਰਿਜ ਕਰਨ ਤੋਂ ਪਹਿਲਾਂ ਜਦੋਂ ਵੀ ਪਹਿਲਾਂ ਜਿੱਦਾਂ ਕੁਛ ਕੁ ਘਰਾਂ ਦੇ ਵਿੱਚ ਤਾਂ ਵੀ ਅੱਜ ਕੱਲ੍ਹ ਤਾਂ ਬੱਚਿਆਂ ਦੀ ਜ਼ਿਆਦਾਤਰ ਲਵ ਮੈਰਿਜ ਹੀ ਹੁੰਦੀ ਹੈਗੀ। ਅੱਜ ਤੋਂ ਮੈਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਕਰ ਰਹੀ ਹੈਗੀ, ਜਿਸ ਟਾਈਮ 'ਤੇ ਮੈਰਿਜਾਂ ਲਵ ਅਰੇਂਜ ਮੈਰਿਜ ਹੋਈ ਸੀਗੀ। ਮਤਲਬ ਮੇਰਾ ਕਹਿਣ ਦਾ ਮਤਲਬ ਮਾਂ ਪਿਓ ਦੀ ਮਰਜ਼ੀ ਦੇ ਅਨੁਸਾਰ ਜਿਨ੍ਹਾਂ ਬੱਚਿਆਂ ਦੇ ਵਿਆਹ ਹੋਏ ਸੀ, ਉਹਨਾਂ ਬੱਚਿਆਂ ਦੀ ਮੈਂ ਗੱਲ ਕਰਦੀ ਹੈਗੀ। ਜਿਨ੍ਹਾਂ ਦੀ ਤਾਂ ਅੱਜ ਕੱਲ੍ਹ ਲਵ ਮੈਰਿਜ ਹੋ ਗਈ, ਉਹਨਾਂ ਦਾ ਕੋਈ ਰੌਲਾ ਹੀ ਕੋਈ ਨਹੀਂ ਹੈ। ਉਹਨਾਂ ਤਾਂ ਸਿਰਫ ਆਪਣੀ ਮਰਜ਼ੀ ਦੇ ਨਾਲ ਵਿਆਹ ਹੋਇਆ, ਪੰਜ ਕਰਨ ਪੰਜਾਹ ਕਰਨ, ਉਹਦੇ ਵਿੱਚ ਤਾਂ ਕੋਈ ਗੱਲਬਾਤ ਹੀ ਨਹੀਂ ਰਹੀ ਹੈਗੀ ਹੈ ਨਾ ਮਾਂ ਪਿਓ ਦੀ ਵੀ ਕਿੱਦਾਂ ਵਿਆਹ ਕੇ ਲਿਆਇਆ। ਪਰ ਜਿਹੜੇ ਜਿਨ੍ਹਾਂ ਦੀ ਮਾਂ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਬੱਚਿਆਂ ਦੇ ਵਿਆਹ ਹੋਇਆ, ਉਹਨਾਂ ਦੀ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਮੇਰੀ ਬਹੁਤ ਜ਼ਰੂਰੀ ਸੀਗੀ ਵੀ, ਅਤੇ ਉਹ ਮੈਨੂੰ ਕਰਨੀ ਵੀ ਚਾਹੀਦੀ ਸੀਗੀ। ਅਤੇ ਕੁਛ ਕੁ ਮਤਲਬ ਕਿ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿਨ੍ਹਾਂ ਦੀਆਂ ਮੈਰਿਜਾਂ ਹੋਈਆਂ, ਮੈਂ ਤੁਹਾਨੂੰ ਉਸ ਟਾਈਮ ਦੀ ਗੱਲ ਦੱਸਦੀ ਹੈਗੀ। ਜੇ ਉਸ ਟਾਈਮ ਦੇ ਵਿੱਚ ਜਦੋਂ ਉਸ ਮਾਂ ਮਤਲਬ ਕਿ ਲੜਕੀ ਦੇ ਪਿਤਾ ਵੱਲੋਂ ਉਸ ਘਰ ਦੇ ਵਿੱਚ ਰਿਸ਼ਤਾ ਦੇਖਣ ਗਏ ਗਏ ਆ ਲੋਕ, ਅਤੇ ਉਸ ਟਾਈਮ 'ਤੇ ਉਸ ਮਾਤਾ ਪਿਤਾ ਵੱਲੋਂ, ਲੜਕੇ ਦੇ ਪਿਤਾ ਵੱਲੋਂ ਇਹ ਗੱਲਾਂ ਸਾਰੀਆਂ ਕੀਤੀਆਂ ਜਾਂਦੀਆਂ ਹੈਗੀਆਂ ਕਿ ਵੀ ਤੁਸੀਂ ਸਾਡੇ ਮਤਲਬ ਕਿ ਸਾਡੇ ਸਾਨੂੰ ਆਹ ਚੀਜ਼ ਚਾਹੀਦੀ ਹੈ। ਸਾਨੂੰ ਕੁਛ ਕੁ ਲੋਕਾਂ ਦਾ ਹੈ ਨਾ ਹੁੰਦਾ, ਕੁਛ ਕੁ ਤਾਂ ਹੁੰਦੇ ਹੈਗੇ ਵੀ ਸਾਨੂੰ ਨਹੀਂ ਇੱਕ ਲੜਕੀ ਚਾਹੀਦੀ ਹੈ। ਕੁਛ ਕੁ ਲੋਕਾਂ ਦੀ ਇਹ ਮਤਲਬ ਸੋਚ ਇੱਦਾਂ ਦੀ ਹੁੰਦੀ ਹੈ ਵੀ ਨਹੀਂ, ਸਾਨੂੰ ਪਰਮਾਤਮਾ ਨੇ ਸਾਰਾ ਕੁਛ ਘਰੇ ਦਿੱਤਾ, ਸਾਨੂੰ ਸਿਰਫ ਲੜਕੀ ਦੀ ਲੋੜ ਹੈਗੀ। ਉਹਨਾਂ ਦੀ ਗੱਲ ਤਾਂ ਬਸ ਉੱਥੇ ਹੀ ਖਤਮ ਹੋ ਜਾਂਦੀ ਹੈ, ਉਹਨਾਂ ਨੇ ਸਿਰਫ ਲੜਕੀ ਮੰਗੀ ਅਤੇ ਲੜਕੀ ਵਿਆਹ ਲਿਆਂਦੇ ਹੈਗੇ। ਕੁਛ ਕੁ ਲੋਕ ਹੁੰਦੇ ਆ ਜਿਹੜੇ ਆਪਣੀ ਮਰਜ਼ੀ ਦੇ ਨਾਲ ਕਹਿੰਦੇ ਆ ਵੀ ਸਾਡੇ ਸਮਾਨ ਵੀ ਘਰ ਦਾ ਸਾਰਾ ਆਵੇ, ਸਾਨੂੰ ਗੱਡੀ ਵੀ ਆਵੇ, ਸਾਨੂੰ ਮੋਟਰਸਾਈਕਲ ਹੋਵੇ, ਜੋ ਹੁੰਦੀ ਹੈ ਨਾ ਆਪਣੀ ਘਰ ਦੇ ਮੁਤਾਬਕ ਜਾਂ ਆਪਣੀ ਨੌਕਰੀ ਦੇ ਮੁਤਾਬਕ ਮਤਲਬ ਕਿ ਰਿਕੁਆਇਰਮੈਂਟ ਹੁੰਦੀ ਆ, ਉਹ ਉਹਨਾਂ ਦੀ ਪੂਰੀ ਕੀਤੀ ਜਾਂਦੀ ਆ ਮਾਂ ਪਿਓ ਵੱਲੋਂ। ਅਤੇ ਪਰ ਉਹ ਉਦੋਂ ਜਦੋਂ ਉਹ ਮਤਲਬ ਵਿਚੋਲੇ ਨਾਲ ਗੱਲਬਾਤ ਕਰਦੇ ਆ ਉਸ ਜਗ੍ਹਾ 'ਤੇ, ਉਸ ਟਾਈਮ 'ਤੇ, ਉਦੋਂ ਉਹ ਚੀਜ਼ ਉਹ ਲਿਖਣਾ ਭੁੱਲ ਜਾਂਦੇ ਆ, ਮਾਂ ਪਿਓ ਬੋਲਣਾ ਕਹਿਣਾ ਭੁੱਲ ਜਾਂਦੇ ਆ ਵੀ ਸਾਨੂੰ ਉਸ ਧੀ ਦੇ ਬੰਨਿਓ ਜਿਹੜੀ ਧੀ ਅਸੀਂ ਵਿਆਹ ਕੇ ਲਿਆਵਾਂਗੇ। ਸ਼ਾਇਦ ਧੀ ਤਾਂ ਫਿਰ ਉਸ ਘਰ ਦੇ ਵਿੱਚ ਉਸਨੂੰ ਸਮਝ ਹੀ ਨਹੀਂ ਜਾਂਦਾ ਹੋਣਾ ਸ਼ਾਇਦ। ਮੇਰੇ ਹਿਸਾਬ ਨਾਲ ਇੱਕ ਮੇਰੀਆਂ ਕੁਛ ਕੁ ਸਹੇਲੀ ਸਹੇਲੀਆਂ ਦੇ ਨਾਲ, ਫਰੈਂਡਾਂ ਦੇ ਨਾਲ ਇਹ ਗੱਲਾਂ ਬਾਤਾਂ ਹੋਈਆਂ ਸੀ, ਮੈਂ ਤਾਂ ਕਰਕੇ ਮੈਂ ਸ਼ੇਅਰ ਕਰਨ ਲੱਗੀ ਹੈਗੀ। ਹੁੰਦੀਆਂ ਹੀ ਰਹਿੰਦੀਆਂ ਹੈਗੀਆਂ ਵੀ ਮੈਂ ਇੰਨਾ ਬੜਾ ਜੀਅ ਕਰਦਾ ਸੀ ਕਿ ਮੈਂ ਇਹ ਗੱਲਾਂ ਵੀ ਮੈਂ ਆਪਣੇ ਮਨ ਦੀਆਂ ਗੱਲਾਂ ਜ਼ਰੂਰ ਮੈਂ ਸ਼ੇਅਰ ਕਰਾਂ ਵੀ ਉਸ ਘਰ ਦੇ ਵਿੱਚ ਉਸ ਧੀ ਨੂੰ ਤਾਂ ਫਿਰ ਧੀ ਤਾਂ ਮੇਰੇ ਸ਼ਾਇਦ ਮੈਨੂੰ ਲੱਗਦਾ ਨਹੀਂ ਹੈਗਾ ਵੀ ਕਿਹਾ ਜਾਵੇ, ਉਸ ਨੂੰਹ ਦੇ ਨਾਲ ਹੁੰਦਾ ਵੀ ਨੂੰਹ ਜਿਹੜੀ ਵਿਆਹ ਕੇ ਆਊਗੀ ਉਹ ਸਾਰੀਆਂ ਚੀਜ਼ਾਂ ਲੈ ਕੇ ਆਵੇ। ਸ਼ਾਇਦ ਉਦੋਂ ਉਹ ਗੱਲ ਕੀਤੀ ਨਹੀਂ ਹੁੰਦੀ ਹੈਗੀ ਵੀ ਸਾਨੂੰ ਉਸ ਨੂੰਹ ਦੇ ਉੱਤੋਂ ਰੋਟੀ ਦੀ ਵੀ ਲੋੜ ਹੈਗੀ, ਉਸ ਨੂੰਹ ਨੂੰ ਇੱਕ ਸੰਸਕਾਰੀ ਨੂੰਹ ਹੋਣੀ ਚਾਹੀਦੀ ਹੈ, ਸੰਸਕਾਰੀ ਧੀ ਹੋਣੀ ਚਾਹੀਦੀ ਹੈ ਜਿਹੜੀ ਸਾਡੇ ਪਰਿਵਾਰ ਨੂੰ ਜੋੜ ਕੇ ਰੱਖੇ। ਉਹ ਚੀਜ਼ ਤਾਂ ਉਸ ਟਾਈਮ 'ਤੇ ਉਦੋਂ ਪੁੱਛੀ ਨਹੀਂ ਗਈ ਹੁੰਦੀ ਹੈਗੀ। ਸਿਰਫ ਉਸ ਟਾਈਮ 'ਤੇ ਮੋਟਰ ਕਾਰਾਂ, ਮੋਟਰ ਗੱਡੀਆਂ, ਕਾਰਾਂ, ਜਿਹੜੀ ਡਿਮਾਂਡ ਹੁੰਦੀ ਹੈ ਘਰ ਦੀ, ਮਤਲਬ ਕਿ ਗੱਡੀ ਦੀ ਕਿਸੇ ਦੀ ਬਣਦੀ ਹੈ ਤਾਂ ਜ਼ਮੀਨ ਦੇ ਅਕੋਰਡਿੰਗ ਗੱਡੀ ਮੰਗਦਾ ਅਗਲਾ, ਜਾਂ ਨੌਕਰੀ ਦੇ ਅਕੋਰਡਿੰਗ ਜੇ ਕਿਸੇ ਨੇ ਬਾਈਕ ਵਗੈਰਾ ਦੀ ਅਗਲੇ ਦੀ ਉਹ ਹੁੰਦੀ ਹੈ ਤਾਂ ਬਾਈਕ ਵਗੈਰਾ ਮੰਗਦਾ ਜਾਂ ਕੋਈ ਹੋਰ। ਸੋ ਇੰਨੇ ਸਾਡੇ ਰਿਸ਼ਤੇਦਾਰਾਂ ਨੂੰ ਸ਼ਾਂਪਾਂ ਚਾਹੀਦੀਆਂ, ਇੰਨੇ ਸਾਡੇ ਰਿਸ਼ਤੇਦਾਰਾਂ ਨੂੰ ਆਹ ਚੀਜ਼ ਚਾਹੀਦੀ, ਉਹ ਚੀਜ਼ ਜਿਹੜੀ ਮਾਂ ਪਿਓ ਸਾਰੀ ਪੂਰੀ ਕਰਦਾ। ਪਰ ਉਸ ਟਾਈਮ 'ਤੇ ਉਸ ਟਾਈਮ 'ਤੇ ਮਾਂ ਪਿਓ ਇੱਕ ਚੀਜ਼ ਭੁੱਲ ਜਾਂਦੇ ਆ ਉਸ ਟਾਈਮ 'ਤੇ। ਉਸ ਟਾਈਮ 'ਤੇ ਉਹ ਚੀਜ਼ ਨਹੀਂ ਮੰਗਦੇ ਹੈਗੇ ਵੀ ਸਾਨੂੰ ਰੋਟੀ ਚਾਹੀਦੀ ਹੈ ਜਾਂ ਸਾਡੇ ਘਰ ਨੂੰ ਜੋੜ ਕੇ ਰੱਖਣ ਵਾਲੀ ਇੱਕ ਉਹ ਧੀ ਚਾਹੀਦੀ ਹੈ, ਜਿਹੜੇ ਘਰ ਨੂੰ ਸਾਡੇ ਨੂੰ ਇੱਕ ਸਵਰਗ ਬਣਾ ਕੇ ਰੱਖੇ, ਘਰ ਨੂੰ ਘਰ ਬਣਾ ਕੇ ਰੱਖੇ, ਘਰ ਨੂੰ ਮਕਾਨ ਨਹੀਂ ਘਰ ਬਣਾ ਕੇ ਰੱਖੇ। ਅਤੇ ਉਹ ਚੀਜ਼ ਉਸ ਟਾਈਮ 'ਤੇ ਮਾਂ ਪਿਓ ਨਹੀਂ ਕਹਿੰਦੇ। ਬਾਅਦ ਦੇ ਵਿੱਚ ਫਿਰ ਉਹ ਜਦੋਂ ਧੀ ਆਉਂਦੀ ਹੈ ਤਾਂ ਫਿਰ ਉਸ ਧੀ ਦੇ ਨਾਲ ਫਿਰ ਉਹ ਸਲੂਕ ਧੀਆਂ ਵਾਲਾ ਤਾਂ ਹੁੰਦਾ ਨਹੀਂ ਹੈਗਾ ਉੱਥੇ। ਉੱਥੇ ਉਹਨਾਂ ਦੀਆਂ ਰਿਕੁਆਇਰਮੈਂਟਾਂ ਸਾਰੀ ਜ਼ਿੰਦਗੀ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ। ਅੱਜ ਤੇਰੇ ਮਾਂ ਪਿਓ ਤੋਂ ਆਹ ਚੀਜ਼ ਮੰਗਾ ਲਾ, ਕਿਉਂਕਿ ਉਹਨਾਂ ਦੀ ਲਾਲਸਾ ਵੱਧ ਜਾਂਦੀ ਹੈ, ਉਹਨਾਂ ਨੂੰ ਹੁੰਦਾ ਗਾ ਵੀ ਅੱਜ ਆਹ ਚੀਜ਼ ਲੈ ਕੇ ਆ। ਵੀ ਮੇਰੀਆਂ ਫਰੈਂਡਾਂ ਨੇ ਕੁਛ ਕੁ ਨੇ ਮੈਨੂੰ ਇਹ ਗੱਲਾਂ ਦੱਸੀਆਂ ਗੀਆਂ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀ ਹੈਗੀ ਵੀ ਸਾਨੂੰ ਅੱਜ ਆਹ ਚਾਹੀਦਾ ਹੈਗਾ। ਜੇ ਚੀਜ਼ ਨੂੰ ਕੋਈ ਹਾਂ ਜੇ ਕੋਈ ਕਈ ਵਾਰੀ ਕੋਈ ਚੀਜ਼ ਉਹ ਚੁੱਕ ਮਤਲਬ ਕਿ ਲੈਂਦੀ ਹੈ ਘਰ ਦੇ ਵਿੱਚੋਂ, ਫਿਰ ਉਹਨੂੰ ਫੇਰ ਉਹੀ ਚੀਜ਼ਾਂ ਕਿਹਾ ਜਾਂਦੇ ਆ ਕਿ ਤੂੰ ਤੇਰੇ ਪੇਕਿਆਂ ਤੋਂ ਲੈ ਕੇ ਆ, ਤੇਰੇ ਪੇਕਿਆਂ ਤੋਂ ਲੈ ਕੇ ਆ, ਤੇਰੇ ਮਾਂ ਪਿਓ ਤੋਂ ਲੈ ਕੇ ਆ, ਹੈ ਨਾ। ਪਹਿਲੇ ਮਾਂ ਪਿਓ ਨੇ ਤਾਂ ਇੰਨਾ ਕਰਜ਼ਾ ਚੁੱਕ ਕੇ ਵੀ ਤੁਹਾਡੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਹੁੰਦੀਆਂ ਅਤੇ ਤੁਹਾਨੂੰ ਉਹ ਬਾਅਦ ਦੇ ਵਿੱਚ ਕੀ ਦੇ ਦੇਣ, ਫਿਰ ਉਸ ਘਰ ਦੇ ਵਿੱਚ ਲੜਾਈਆਂ ਹੋਣੀਆਂ, ਲੜਾਈਆਂ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਆ। ਚਾਹੇ ਉਸ ਥਾਂ 'ਤੇ ਪਤੀ ਪਤਨੀ ਦੀ ਵਧੀਆ ਬਣਦੀ ਹੋਵੇ, ਪਰ ਉਸ ਪਰਿਵਾਰ ਦੀਆਂ ਰਿਕੁਆਇਰਮੈਂਟਾਂ ਦੇ ਕਾਰਨ, ਸੱਸ ਸਹੁਰਾ ਦੀ ਰਿਕੁਆਇਰਮੈਂਟ ਦੇ ਵੀ ਜ਼ਿਆਦਾਤਰ ਸਹੁਰਿਆਂ ਦੀ ਵੀ ਇਹੋ ਜਿਹੀ ਰਿਕੁਆਇਰਮੈਂਟ ਨਹੀਂ ਹੁੰਦੀ ਹੈਗੀ ਵੀ ਜਿਹੜਾ ਸਹੁਰਾ ਕਰਦਾ, ਜ਼ਿਆਦਾਤਰ ਸੱਸਾਂ ਦੀ ਹੁੰਦੀ ਹੈ, ਬੁੜੀਆਂ ਦੀ ਹੁੰਦੀ ਹੈਗੀ ਵੀ ਆਪਣੇ ਘਰ ਦੇ ਵਿੱਚ ਆਹ ਚੀਜ਼ ਜੇ ਲੈ ਕੇ ਆਊਗੀ ਤਾਂ ਆਹ ਚੀਜ਼ ਆਪਾਂ ਨੂੰ ਲੈ ਕੇ ਆਊ ਤਾਂ ਸੋਹਣਾ ਲੱਗੂ ਘਰ, ਆਹ ਚੀਜ਼ ਹੋਊ ਤਾਂ ਆਪਣੇ ਘਰੇ ਆਹ ਚੀਜ਼ ਆਪਾਂ ਖਾਵਾਂਗੇ, ਹੈ ਨਾ। ਅਤੇ ਇਹ ਕੁਛ ਕੁ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਕੁਛ ਕੁ ਲੋਕ ਹੁੰਦੇ ਹੈਗੇ ਜਿਹੜੇ ਕੁਛ ਕੁ ਲੋਕ ਹੁੰਦੇ ਜਿਹੜੇ ਕੁਛ ਨਹੀਂ ਮੰਗਦੇ, ਸਿਰਫ ਇਕੱਲੀ ਧੀ ਦੀ ਡਿਮਾਂਡ ਕਰਦੇ ਹੈਗੇ ਵੀ ਧੀ ਸਾਨੂੰ ਸਾਨੂੰ ਧੀ ਚਾਹੀਦੀ ਹੈਗੀ, ਅਸੀਂ ਧੀ ਦਾ ਹੀ ਰਿਸ਼ਤਾ ਲੈਣਾ ਅਤੇ ਧੀ ਵਿਆਹ ਕੇ ਲਿਆਉਣੀ ਹੈ, ਹੈ ਨਾ। ਅਤੇ ਉਹ ਲੋਕਾਂ ਦੇ ਘਰ ਦੇ ਵਿੱਚ ਫਿਰ ਉਹ ਧੀ ਆਉਂਦੀ ਹੈਗੀ। ਅਤੇ ਪਰ ਮੇਰੀ ਅੱਜ ਦੇ ਲੋਕਾਂ ਨੂੰ ਇਹ ਰਿਕੁਐਸਟ ਹੈ, ਅੱਜ ਤੋਂ ਅੱਜ ਤਾਂ ਜਿਹੜਾ ਟਾਈਮ ਆ ਬਹੁਤ ਚੇਂਜ ਹੋ ਗਿਆ, ਹੁਣ ਤਾਂ ਜ਼ਿਆਦਾਤਰ ਬੱਚੇ ਜਿਹੜੇ ਸ਼ਾਇਦ ਲਵ ਮੈਰਿਜ ਕਰਵਾ ਰਹੇ ਆ ਕੁਛ ਕੁ ਬੱਚੇ। ਜਿਹੜਾ ਅੱਜ ਤੋਂ ਬਾਅਦ ਵਾਲਾ ਟਾਈਮ ਆਊਗਾ, ਮੇਰੇ ਹਿਸਾਬ ਨਾਲ ਉਸ ਟਾਈਮ 'ਤੇ ਸਾਰੇ ਬੱਚਿਆਂ ਦੀਆਂ ਲਵ ਮੈਰਿਜਾਂ ਹੋਣਗੀਆਂ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਸਿਸਟਮ ਬਣ ਰਿਹਾ ਹੈਗਾ। ਅਤੇ ਕੁਛ ਕੁ ਲੋਕਾਂ ਦੀਆਂ ਅੱਜ ਵੀ ਲਵ ਮੈਰਿਜਾਂ ਹੋ ਰਹੀਆਂ ਹੈਗੀਆਂ ਅਤੇ ਕੁਛ ਕੁ ਦੇ ਮਾਤਾ ਪਿਤਾ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਾਡੇ ਬੱਚੇ ਦੀ ਅਰੇਂਜ ਮੈਰਿਜ ਹੋਣੀ ਹੈਗੀ, ਮਤਲਬ ਕਿ ਉਹਨਾਂ ਦੀ ਮਰਜ਼ੀ ਦੇ ਨਾਲ ਬੱਚੇ ਦਾ ਵਿਆਹ ਹੋਣਾ ਗਾ।
ਮੈਂ ਉਸ ਬੱਚੇ ਨੂੰ, ਮਤਲਬ ਕਿ ਮਾਤਾ ਪਿਤਾ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਉਣਾ ਨਾ, ਤਾਂ ਤੁਸੀਂ ਉਸ ਲਿਸਟ ਦੇ ਵਿੱਚ ਇੱਕ ਹਰ ਇੱਕ ਮਾਂ ਪਿਓ ਆਪਣੀ ਨਾ ਇੱਕ ਸਲਿੱਪ ਬਣਾ ਕੇ, ਜਦੋਂ ਵਿਚੋਲਾ ਆਉਂਦਾ ਅਰੇਂਜਮੈਂਟ ਵਾਸਤੇ, ਤੁਸੀਂ ਕਿਸੇ ਨੂੰ ਕਹਿੰਦੇ ਹੋਗੇ ਵੀ ਵਿਚੋ ਤੁਹਾਡਾ ਕੋਈ ਜਿਹੜਾ ਵਿਚੋਲਾ ਹੁੰਦਾ ਉਹ ਆਉਂਦਾ, ਤੁਹਾਡੇ ਮਾਤਾ ਪਿਤਾ ਉਹਦੇ ਦੇਖਣ ਆਉਂਦੇ ਆ ਲੜਕੀ ਦੇ, ਤਾਂ ਉਸ ਟਾਈਮ 'ਤੇ ਮੇਰੀ ਇੱਕ ਰਿਕੁਐਸਟ ਹੈਗੀ ਹਰ ਇੱਕ ਮਾਤਾ ਪਿਤਾ ਨੂੰ ਵੀ ਉਹ ਇੱਕ ਸਲਿੱਪ ਲਿਖ ਕੇ ਦੇਣ, ਸਲਿੱਪ ਦੇ ਵਿੱਚ ਉਹ ਲਿਖ ਕੇ ਦੇਣ ਵੀ ਸਾਨੂੰ ਇੱਕ ਸੰਸਕਾਰੀ ਲੜਕੀ ਚਾਹੀਦੀ ਹੈ ਜਿਹੜੀ ਸਾਡੇ ਘਰ ਨੂੰ ਜੋੜ ਕੇ ਰੱਖੇ ਅਤੇ ਸਾਡੇ ਪਰਿਵਾਰ ਨੂੰ ਰੋਟੀ ਦੇਵੇ, ਅਤੇ ਇੱਕ ਪੜ੍ਹੀ ਲਿਖੀ ਹੋਣੀ ਕੁੜੀ ਹੋਣੀ ਜ਼ਰੂਰੀ ਹੈ ਸਾਡੇ ਲਈ। ਸਾਨੂੰ ਕੋਈ ਦਾਜ ਦਹੇਜ ਨਹੀਂ ਚਾਹੀਦਾ। ਜੇ ਇਹ ਪਰਚੀ ਉਸ ਮਾਂ ਪ ਮਾਂ ਪਿਓ ਨੂੰ ਦਿੱਤੀ ਜਾਵੇ ਅਤੇ ਉਹ ਕੁੜੀ ਉਹ ਪਰਚੀ ਪੜ੍ਹੂਗੀ ਅਤੇ ਉਹ ਕਿਵੇਂ ਹੋ ਸਕਦਾ ਕਿ ਉਹ ਉਸ ਘਰ ਨੂੰ ਸਵਰਗ ਨਾ ਬਣਾਊਗੀ। ਸ਼ਾਇਦ ਸੌ ਪਰਸੈਂਟ, ਨੜਿਨਵੇਂ ਪਰਸੈਂਟ ਕੁੜੀਆਂ ਇਸ ਘਰ ਨੂੰ, ਉਸ ਘਰ ਨੂੰ ਸਵਰਗ ਜ਼ਰੂਰ ਬਣਾਉਣਗੀਆਂ। ਅਤੇ ਪਲੀਜ਼ ਮੇਰੀ ਇੱਕ ਮਾਤਾ ਪਿਤਾ ਨੂੰ ਵੀ ਇਹ ਰਿਕੁਐਸਟ ਹੈਗੀ ਵੀ ਉਹ ਆਪਣੀ ਸੋਚ ਨੂੰ ਬਦਲਣ, ਅਤੇ ਕੁੜੀਆਂ ਦੀ ਮੈਂ ਸੋਚ ਨੂੰ ਵੀ, ਮੈਂ ਕੁੜੀਆਂ ਨੂੰ ਵੀ ਕਹਿੰਦੀ ਹਾਂ ਅਤੇ ਕੁੜੀਆਂ ਵੀ ਆਪਣੀ ਸੋਚ ਬਦਲ ਕੇ ਲੈ ਕੇ ਆਉਣ। ਜਦੋਂ ਮਤਲਬ ਕਿ ਹਰ ਇੱਕ ਕੁੜੀ ਨੂੰ ਪਤਾ ਵੀ ਮੈਰਿਜ ਤਾਂ ਹਰ ਇੱਕ ਕੁੜੀ ਦੀ ਹੋਣੀ ਹੋਣੀ ਹੈਗੀ। ਕੁਛ ਕੁ ਘਰਾਂ 'ਚ ਤਾਂ ਆਪਣੇ ਬੱਚਿਆਂ ਦੀ ਮਰਜ਼ੀ ਦੇ ਨਾਲ ਹੋ ਜਾਂਦੀ ਹੈ, ਕੁਛ ਕੁ ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਮੈਰਿਜ ਹੁੰਦੀ ਹੈਗੀ। ਮੈਂ ਮੇਰੀ ਰਿਕੁਐਸਟ ਹੀ ਹੈ ਉਸ ਕੁੜੀਆਂ ਨੂੰ ਵੀ ਉਸ ਘਰ ਨੂੰ ਉਹ ਚਲੋ ਜਿੰਨਾ ਵੀ ਵਧੀਆ ਹੋ ਸਕੇ ਉਨਾ ਵਧੀਆ ਬਣਾਉਣ, ਹੈ ਨਾ। ਅਤੇ ਜੋ ਕਿਸੇ ਦੇ ਨਾਲ ਪਹਿਲਾਂ ਇੱਦਾਂ ਹੋ ਗਿਆ ਵੀ ਉਹ ਉੱਦਾਂ ਨਾ ਕਰਨ। ਜਦੋਂ ਇੱਕ ਵਾਰੀ ਮੈਂ ਕਿਸੇ ਤੋਂ, ਕਈ ਵਾਰੀ ਮੈਂ ਇਹ ਸੁਣਿਆ ਗਾ ਕਿਸੇ ਤੋਂ ਕਿ ਵੀ ਉਹ ਕਹਿੰਦੇ ਹੁੰਦੇ ਨਾ ਕਿ ਕਿ ਜੇ ਆਪਾਂ ਕਿ ਮਿੱਟੀ ਦੇ ਵਿੱਚ ਥੋੜ੍ਹੀ ਕੁ ਜ਼ਹਿਰ ਪਾ ਦਈਏ ਤਾਂ ਕਿ ਉਹ ਮਿੱਟੀ ਦੀ ਜਿਹੜੀ ਜ਼ਹਿਰ ਹੈਗੀ ਉਹ ਪੰਜ ਚਾਰ ਮਹੀਨਿਆਂ ਦੇ ਵਿੱਚ, ਮੰਨ ਕੇ ਚੱਲੋ ਪੰਜ ਚਾਰ ਸਾਲਾਂ ਦੇ ਵਿੱਚ ਖਤਮ ਹੋ ਜੂ, ਪਰ ਜੇ ਆਪਾਂ ਕਿਸੇ ਦੀ ਸੋਚ 'ਚ ਜ਼ਹਿਰ ਪਾ ਦਾਂਗੇ ਉਹ ਚਾਰ ਪੰਜ ਪੀੜ੍ਹੀਆਂ ਨੂੰ ਲੈ ਕੇ ਵੀ ਖਤਮ ਨਹੀਂ ਹੁੰਦੀ ਹੈਗੀ। ਪਲੀਜ਼ ਮੇਰੀ ਰਿਕੁਐਸਟ ਆ ਸਾਰੇ ਮਾਤਾ ਪਿਤਾ ਨੂੰ, ਆਪਣੀ ਸੋਚ ਨੂੰ ਬਦਲੋ ਅਤੇ ਸੋਚ ਬਦਲ ਕੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਧੀਆਂ ਨੂੰ ਵੀ ਅਤੇ ਪੁੱਤਾਂ ਨੂੰ ਵੀ, ਅਤੇ ਕਿਸੇ ਦੇ ਬੰਨੀ ਝਾਕ ਨਾ ਰੱਖੋ। ਆਪਣੇ ਪੁੱਤ ਨੂੰ ਇੰਨਾ ਕੁ ਸੈਲਫ ਡਿਪੈਂਡ ਬਣਾਓ ਕਿ ਉਹ ਕਿਸੇ ਬੰਨੀ ਇੰਨਾ ਕਿਸੇ ਦਾ ਕਰਜ਼ਾਈ ਨਾ ਹੋਵੇ ਕਿ ਕਿਸੇ ਤੋਂ ਇਹ ਸੁਣੇ ਕਿ ਵੀ ਹਾਂ ਵੀ ਤੇਰੇ ਮੇਰੇ ਪੇਕਿਆਂ ਤੋਂ ਇਹ ਚੀਜ਼ ਆਈ ਹੈਗੀ। ਉਹ ਇੰਨਾ ਕੁ ਮਤਲਬ ਕਿ ਆਪਣਾ ਸੈਲਫ ਡਿਪੈਂਡ ਹੋਵੇ ਕਿ ਹਰ ਇੱਕ ਚੀਜ਼ ਉਹ ਆਪਣੀ ਬਣਾ ਸਕੇ ਅਤੇ ਉਸ ਧੀ ਦੇ ਹਰ ਇੱਕ ਚਾਅ ਨੂੰ ਪੂਰਾ ਕਰ ਸਕੇ। ਧੀਆਂ ਵੀ ਇੰਨੀਆਂ ਕੁ ਸੈਲਫ ਡਿਪੈਂਡ ਹੋਣੀਆਂ ਚਾਹੀਦੀਆਂ ਹੈਗੀਆਂ, ਦਾਜ ਦਹੇਜ ਦੀ ਥਾਂ 'ਤੇ ਪੜ੍ਹੀਆਂ ਲਿਖੀਆਂ ਅਤੇ ਮਤਲਬ ਕਿ ਸੁਚੱਜੀਆਂ ਇੰਨੀਆਂ ਕੁ ਹੋਣੀਆਂ ਚਾਹੀਦੀਆਂ ਹੈਗੀਆਂ ਕਿ ਵੀ ਉਹ ਦੂਸਰੇ ਘਰ ਜਾ ਕੇ ਇਹ ਨਾ ਉਹਨਾਂ ਨੂੰ ਕਹਿਣ ਸੁਣਨ ਨੂੰ ਮਿਲੇ ਕਿ ਵੀ ਤੂੰ ਕੋਈ ਨੌਕਰੀ ਕਰ। ਉਹ ਨੌਕਰੀ ਕਰਨ ਤੋਂ ਪਹਿਲਾਂ ਹੀ ਆਪਣਾ ਕੋਈ ਤਾਂ ਨੌਕਰੀ ਕਰਨ, ਜੇ ਪੜ੍ਹੀਆਂ ਲਿਖੀਆਂ, ਜੇ ਨਹੀਂ ਪੜ੍ਹੀਆਂ ਲਿਖੀਆਂ ਤਾਂ ਉਹਨਾਂ ਨੂੰ ਕੰਮ ਕਾਰ ਇੱਦਾਂ ਦੇ ਆਉਣੇ ਚਾਹੀਦੇ ਕਿ ਉਹ ਆਪਣਾ ਬਿਜ਼ਨਸ ਆਪਣੇ ਆਪ ਸ਼ੁਰੂ ਕਰ ਲੈਣ। ਮੇਰੀ ਹਰ ਇੱਕ ਧੀ ਨੂੰ ਅਤੇ ਮੇਰੀ ਹਰ ਇੱਕ ਪੇਰੈਂਟਸ ਨੂੰ ਅਤੇ ਹਰ ਇੱਕ ਧੀ ਨੂੰ ਅਤੇ ਹਰ ਇੱਕ ਪੇਰੈਂਟਸ ਕਿ ਮੁੰਡੇ ਦੇ ਮਾਤਾ ਪਿਤਾ ਨੂੰ ਇਹ ਬੇਨਤੀ ਹੈਗੀ ਕਿ ਤੁਸੀਂ ਆਪਣੀਆਂ ਧੀਆਂ ਤੇ ਪੁੱਤਾਂ ਨੂੰ ਇੰਨਾ ਕੁ ਸੈਲਫ ਡਿਪੈਂਡ ਬਣਾਓ ਕਿ ਉਹ ਆਪਣੇ ਆਪ ਜਾ ਕੇ ਆਪਣਾ ਘਰ-ਬਾਰ ਤੋਰਨ ਤੇ ਕਿਸੇ ਤੇ ਸੈਲਫ ਡਿਪੈਂਡ ਨਾ, ਕਿਸੇ ਤੇ ਮਤਲਬ ਕਿ ਡਿਪੈਂਡ ਨਾ ਹੋਣ ਵੀ ਇਹ ਜੇ ਕਰੂਗਾ ਤਾਂ ਅਸੀਂ ਖਾਵਾਂਗੇ, ਨਹੀਂ ਨਹੀਂ, ਹੈ ਨਾ। ਤੇ ਮਤਲਬ ਕਿ ਉਹ ਇੰਨਾ ਕੁ ਜ਼ਿਆਦਾ ਉਹ ਕਰਨ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜੀਓ ਤੇ ਜੀਣ ਦਿਓ, ਹੈ ਨਾ। ਤੇ ਮੇਰੇ ਤਾਂ ਇਹੀ ਵਿਚਾਰ ਆ। ਜੇ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।